ਮੋਗੇ ਮੰਡੀ ਤੇ ਖੜੇ ਆ, ਤੁਹਾਡੇ ਵਾਸਤੇ ਦੋ tractor ਇੱਕੇ ਘਰੇ ਵਿਕਾਊ ਲੈ ਕੇ ਆਏ ਆ ਜੀ। ਇੱਕ Ford 3600, ਇੱਕ tractor ਹੈਗਾ ਮਹਿੰਦਰਾ 265 DI। ਮਾਲਕ ਆਪਣੇ ਕੋਲੇ, ਲੈਣੇ ਆ ਜਾਣਕਾਰੀ। ਕੀ ਹਾਲ ਆ ਬਾਈ?
ਵਧੀਆ ਬਾਈ, ਤੁਸੀਂ ਦੱਸੋ?
ਠੀਕ ਠਾਕ ਜੀ।
ਹਾਂਜੀ।
ਸਭ ਤੋਂ ਪਹਿਲਾਂ ਬਾਈ, ਜਿਹੜਾ Ford 3600, ਇਹ ਮਾਡਲ ਕਿਹੜਾ?
ਇਹ ਮਾਡਲ 94 ਮਾਡਲ ਆ ਜੀ।
ਠੀਕ ਆ ਬਾਈ, 1994 ਮਾਡਲ ਆ। ਗੱਲ ਕਰੀਏ ਬਾਈ, ਨੰਬਰ ਪੰਜਾਬ ਆ?
ਨੰਬਰ ਪੰਜਾਬ PB 28 ਬਾਈ, ਮਲੇਰਕੋਟਲਾ, ਚੈਪ ਵਾਲੀ ਕਾਪੀ ਇਹਦੀ।
ਠੀਕ ਆ, PB 28 ਮਲੇਰਕੋਟਲੇ ਦਾ ਨੰਬਰ ਆ, ਚੈਪ ਵਾਲੀ ਕਾਪੀ। ਗੱਲ ਕਰੀਏ ਬਈ ਆ ਰੰਗ ਪੇਂਟ ਦੀ।
ਰੰਗ ਪੇਂਟ ਸਾਰਾ ਰੀਜਨਲ ਆ ਜੀ, A to Z।
ਰੰਗ ਪੇਂਟ ਦਾ ਸਾਰਾ ਰੀਜਨਲ, ਆਪਣੀ ਫੁੱਲ ਗਾਰੰਟੀ ਆ।
ਫੁੱਲ ਗਾਰੰਟੀ ਹੈ ਜੀ, ਇੰਜਨ ਗੇਅਰ ਦੀ ਗਾਰੰਟੀ ਆਪਣੀ ਫੁੱਲ।
ਇੰਜਨ ਗੇਅਰ ਦੀ ਵੀ ਫੁੱਲ ਗਾਰੰਟੀ ਆ, ਰੰਗ ਪੇਂਟ ਦੀ ਵੀ। ਟਾਇਰਾਂ ਦੀ ਗੱਲ ਕਰੀਏ?
ਟਾਇਰ ਮੂਹਰਲੇ BKT company ਦੇ ਹੈਗੇ 70 ਪੈਸੇ ਜੀ।
ਠੀਕ ਆ ਬਾਈ, ਮਗਰਲੇ ਬਾਈ?
ਮਗਰਲੇ ਹੈਗੇ 80 ਪੈਸੇ ਟਾਇਰ ਬਿਰਲਾ ਕੰਪਨੀ ਦੇ।
ਠੀਕ ਆ। ਗੱਲ ਕਰੀਏ ਬਾਈ, tractor ਦੇ ਨਾਲ ਸਮਾਨ ਕੀ ਕੁਛ ਆ?
ਸਮਾਨ ਸਾਰਾ ਪੂਰਾ ਵੀਰੇ, ਵੱਡੀ ਹੁੱਕ ਲੱਗੀ ਕਿੱਲੀਆਂ ਵਾਲੀ, ਘੱਟੋ ਘੱਟ 3500 4000 ਰੁਪਏ ਦੀ ਇਕੱਲੀ ਹੁੱਕ ਹੀ ਹੈ ਜੀ।
ਠੀਕ ਆ ਬਾਈ, ਤੇ ਫੱਟੀ ਸਰ
ਹਾਂ, ਮਰਗਾੜ ਮਰਗਾੜ ਨਵੇਂ ਲੱਗੇ, ਜਿਵੇਂ ਕਹਿ ਦਈਏ ਦੁਬਾਰਾ।
ਮਗਰਾੜ ਕੱਲੇ ਮਤਲਬ ਹੋਏ ਵੇ ਆ ਤਿਆਰ ਰੰਗ, ਬਾਕੀ ਸਾਰਾ ਰੀਜਨਲ ਆ।
ਹਾਂ, ਦੁਬਾਰਾ ਰੰਗ ਹੋਇਆ, ਬਾਕੀ ਸਾਰਾ ਰਿਮਾ ਰਮਾ ਚੈੱਕ ਕਰਾ ਦੇ ਨਾ।
ਰਿਮਾ ਰੁਮਾ ਦਾ tractor ਪੂਰਾ ਸਾਫ ਆ।
ਬੇਦਾਗ ਆ ਵੀਰੇ, ਨਵੀਂ ਬੈਟਰੀ ਤੇ ਚੰਗੀ।
ਠੀਕ ਆ, ਨਵੀਂ ਬੈਟਰੀ ਆ, ਰੰਗ ਪੇਂਟ ਦਾ ਵੀ ਰੀਜਨਲ ਆ, ਫੁੱਲ ਗਾਰੰਟੀ ਆ ਨਾ?
ਹਾਂ, ਰੰਗ ਪੇਂਟ ਦਾ ਰੀਜਨ, ਪੰਜਾਬ ਨੰਬਰ ਬਾਕੀ।
ਠੀਕ ਆ, ਪੰਜਾਬ ਨੰਬਰ ਆ, ਡਾਕੂਮੈਂਟ ਕੰਪਲੀਟ ਆ।
ਸਾਰੇ ਡਾਕੂਮੈਂਟ ਕੰਪਲੀਟ, ਚਿੱਪ ਵਾਲੀ ਕਾਪੀ ਹੈ ਜੀ।
ਠੀਕ ਆ, ਵੀ ਹੁਣ ਆਪਾਂ ਗੱਲ ਕਰੀਏ ਬਾਈ ਇਹ tractor ਦੀ ਡਿਮਾਂਡ ਕਿੰਨੀ ਆ?
1,60,000 ਮੰਗਦੇ ਬਈ,
1,60,000 ਡਿਮਾਂਡ ਆ, ਜਿਹੜਾ ਕਰਕੇ ਆਉਂਦਾ ਵੀਡੀਓ ਨੂੰ ਸ਼ੇਅਰ।
20,000 ਰੁਪਏ ਦਾ ਮਾਣ ਤਾਨ ਕਰ ਦਾਂਗੇ ਤੁਹਾਡੀ ਵੀਡੀਓ ਤੇ, 1,40,000 ਦਾ ਦੇ ਦਾਂਗੇ।
1,40,000 ਦਾ tractor ਹਾਂ ਨਾ ਹੀ ਦੇ ਦਿਓ।
ਹਾਂ, ਇਹ ਦੇਵੀ ਵਾਲੇ ਖੜਾ ਜੀ, ਕੋਟਕਪੂਰੇ ਦੇ ਨਾਲ।
ਠੀਕ ਆ, ਇਹ ਕਿਹੜੇ ਪਿੰਡ ਵਿਕਾਊ ਆ? ਪਿੰਡ ਦੇਵੀ ਵਾਲਾ ਜਿਹੜਾ ਫਰੀਦਕੋਟ ਆ।
ਹਾਂਜੀ।
ਠੀਕ ਆ, ਤੇ ਜਿਹੜਾ ਇੱਧਰ ਆਪਣੇ ਕੋਲੇ ਆ 265?
ਇਹ ਵੀ 265 ਆਪਣੇ ਕੋਲੇ ਹੈ ਜੀ।
ਠੀਕ ਆ, ਮਾਡਲ ਕਿਹੜਾ ਬਾਈ?
ਇਹ 2001 ਮਾਡਲ ਹੈ ਜੀ।
2001 ਮਾਡਲ ਆ, ਪੰਜਾਬ ਨੰਬਰ ਇਹ ਵੀ?
ਇਹ ਵੀ ਪੰਜਾਬ ਨੰਬਰ ਹੈ ਜੀ।
ਠੀਕ ਆ, ਪੰਜਾਬ ਨੰਬਰ ਆ। ਗੱਲ ਕਰੀਏ ਟਾਇਰਾਂ ਦੀ ਬਾਈ?
ਟਾਇਰ ਮੂਹਰਲੇ ਹੈਗੇ 70 ਪੈਸੇ MRF company ਦੇ, ਮਗਰਲੇ ਹੈਗੇ 85 ਪੈਸੇ JK company ਦੇ।
ਠੀਕ ਆ ਬਾਈ, ਰੰਗ ਪੇਂਟ ਦੀ ਗੱਲ ਕਰੀਏ?
ਰੰਗ ਪੇਂਟ ਸਾਰਾ ਰੀਜਨਲ ਆ ਬਈ, ਮਾਰਦੇ ਸ਼ੋਅ ਦੇ ਨਿਗਾਹ ਸਾਰੇ।
ਠੀਕ ਆ, ਭੂਮੀ ਪੁੱਤਰ ਮਾਡਲ ਆ, ਸਾਰਾ ਰੀਜਨਲ ਆ, ਫੁੱਲ ਗਾਰੰਟੀ ਆ ਨਾ ਬਾਈ?
ਹਾਂਜੀ। ਸਾਰਾ ਰੀਜਨਲ ਹੈ ਸਾਰਾ, ਆਪਣੀ ਗਾਰੰਟੀ ਹੈ, ਆਪਣਾ ਮਿਸਤਰੀ ਨਾਲ ਲਿਆ ਹੋਵੇ।
ਠੀਕ ਆ, ਇਹ ਪੀਲੇ ਰਿਮ ਵਾਲਾ ਨਾ?
ਅਰੇ ਮਾਰੋ ਮਾਰੇ ਬੇਦਾਗ tractor, ਨਾਲ ਦਾ ਰੰਗ ਆ ਬਈ।
ਠੀਕ ਆ, ਸਾਰਾ ਸਮਾਨ ਬਾਈ,
ਸਾਰਾ ਸਮਾਨ ਪੂਰਾ, ਡੈਕ ਡੁੱਕ ਵੀ ਚੱਲਦਾ ਵੀਰੇ।
ਛਤਰੀ ਦਿਓਗੇ ਨਾਲ ਕਿ ਪਾਈਪਾਂ ਹੀ ਆ ਕੱਲੀਆਂ?
ਛਤਰੀ ਵੀਰੇ ਇਹੀ ਆ, ਪਾਈਪਾਂ ਹੀ ਹੈਗੀਆਂ ਜੀ।
ਠੀਕ ਆ ਬਾਈ, ਬਾਕੀ ਡੰਡਾ ਫੱਟੀ ਨਾਲ?
ਹਾਂ, ਬਾਕੀ ਸਾਰਾ ਸਮਾਨ ਪੂਰਾ ਕਰਕੇ ਦੇਵਾਂਗੇ।
ਠੀਕ ਆ, ਵੀ ਛਤਰੀ ਹੈ ਨੀ ਗੀ ਆ, ਜਿਵੇਂ ਸਪੀਕਰ ਆਈ ਦਿਓਗੇ?
ਹਾਂ, ਇਹ ਸਾਰਾ ਕੁਝ ਚੱਲਦਾ।
ਇਹ ਸਾਰਾ ਕੁਝ ਆਈ ਮਿਲੂਗਾ।
ਹਾਂ, ਰੰਗ ਪੇਂਟ ਦਾ ਰੀਜਨਲ, ਪੰਜਾਬ ਨੰਬਰ PB 47 ਜੀਰੇ ਦਾ।
ਠੀਕ ਆ ਬਾਈ। ਠੀਕ ਆ, ਇੰਜਨ ਗੇਅਰ ਦਾ ਵੀ ਚੰਗਾ।
ਹਾਂ, ਇੰਜਨ ਗੇਅਰ ਦਾ ਵਾਹ ਕੇ ਸੌਦਾ।
ਗੱਲ ਕਰੀਏ ਹੁਣ ਬਾਈ ਆਪਾਂ ਇਹ tractor ਦੀ ਡਿਮਾਂਡ ਦੀ।
ਇਹ 2,30,000 ਰੁਪਏ ਮੰਗਦੇ ਬਈ।
2,30,000 ਰੁਪਿਆ ਡਿਮਾਂਡ ਆ, ਜਿਹੜਾ ਕਰਕੇ ਆਉਂਦਾ ਵੀਡੀਓ ਸ਼ੇਅਰ।
ਹਾਂ, ਦੇ ਦਾਂਗੇ ਵੀਰੇ ਆਪਾਂ 2,20,000 ਰੁਪਏ ਦਾ।
ਠੀਕ ਆ, ਇਹ ਵੀ ਪਿੰਡ ਦੇਵੀ ਵਾਲੀ ਆ।
ਇਹ ਵੀ ਹਾਂ, ਪਿੰਡ ਦੇਵੀ ਵਾਲੇ ਦਾ
ਇਹ ਦੋਵੇਂ tractor ਪਿੰਡ ਦੇਵੀ ਵਾਲਾ ਜਿਹੜਾ ਫਰੀਦਕੋਟ, ਉੱਥੇ ਵਿਕਾਊ ਆ ਨਾ?
ਜ਼ਿਲ੍ਹਾ। ਹਾਂ, 83608 23083।
ਨੰਬਰ ਬੋਲੀ ਬਾਈ। ਠੀਕ ਆ, ਹੁਣ ਬਾਈ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਮਾਣ ਤਾਨ ਕਰ ਦਿਓ ਜੀ।
ਮੈਂ ਕਿਹਾ ਬੇਫਿਕਰ ਹੋਇਆ ਬਈ।
ਠੀਕ ਆ, ਵੀਡੀਓ ਨੂੰ ਕਰ ਦਿਓ ਜੀ ਦੱਬ ਕੇ ਸ਼ੇਅਰ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।